ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ ਤੇ ਆਪਾਂ ਤੁਹਾਡੇ ਨਾਮ ਬੋਲਦੇ ਹਾਂ ਪਹਿਲਾਂ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਜਗਪ੍ਰੀਤ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਟੈਨਿੰਗ, ਸਕਿਨ ਟੈਨਿੰਗ ਬਾਰੇ ਦੱਸੋ। ਬਹੁਤ ਵੀਡੀਓ ਆਪਾਂ ਪਾ ਚੁੱਕੇ ਹਾਂ ਜੀ। ਮਹਿਕ ਧੂਰੀ, ਜਸਵਿੰਦਰ ਕੌਰ ਮਾਲਪੁਰ, ਜਸਵਿੰਦਰ ਕੌਰ ਮਾਲਪੁਰ, ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਵਰਨ ਕੌਰ ਫਿਰੋਜ਼ਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਅਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨੀਸ਼ਾ ਸ਼ਰਮਾ, ਬਹੁਤ ਬਹੁਤ ਧੰਨਵਾਦ ਜੀ। ਸੁਖਵੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਪਿਚਕੀਆਂ ਗਾਲ ਵਾਸਤੇ ਕੁਝ ਦੱਸੋ ਹੈ। ਇਹ ਹੁਣ ਆਏ ਆ ਵੀ ਕਈ ਵਾਰੀ ਤਾਂ ਹੁਣ ਮੈਨੂੰ ਤੁਸੀਂ ਦੱਸੋ ਵੀ ਚੰਗੀ ਤਰ੍ਹਾਂ ਐਕਸਪਲੇਨ ਕਰੋ ਵੀ ਕਿਸ ਤਰੀਕੇ ਨਾਲ ਤੁਸੀਂ ਮੈਨੂੰ ਪੁੱਛਿਆ ਪਿਚਕੀਆਂ ਗੱਲਾਂ। ਹੁਣ ਜਿਵੇਂ ਆਪਾਂ ਕਹਿੰਦੇ ਕਿਸੇ ਦੀਆਂ ਗੱਲਾਂ ਅੰਦਰ ਨੂੰ ਵੜੀਆਂ ਹੋਈਆਂ ਹਨਾ, ਉਹ ਤਾਂ ਜੀ ਜੇ ਤੁਹਾਨੂੰ ਉਹ ਪ੍ਰੋਬਲਮ ਆ ਫਿਰ ਤੁਸੀਂ ਖੁਰਾਕ ਖਾਓ, ਦੱਬ ਕੇ ਖਾਇਆ ਪੀਆ ਕਰੋ, ਫਿਰ ਠੀਕ ਹੋਵੋਗੇ। ਤੇ ਜੇ ਤੁਹਾਨੂੰ ਕੋਈ ਹੋਰ ਪ੍ਰੋਬਲਮ ਆ ਵੀ ਤੁਸੀਂ ਮੈਨੂੰ ਸਮਝਣ ਵਿੱਚ ਕੋਈ ਗਲਤੀ ਹੋਈ ਆ, ਫਿਰ ਤੁਸੀਂ ਮੈਨੂੰ ਦੁਬਾਰਾ ਕਮੈਂਟ ਕਰਿਓ। ਤੇ ਕਮੈਂਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਪਰਮਜੀਤ, ਬਹੁਤ ਬਹੁਤ ਧੰਨਵਾਦ ਜੀ। ਸੈਂਸਿਟਿਵ ਸਕਿਨ ਬਾਰੇ ਜੀ, ਤੁਹਾਡੀ ਸਕਿਨ ਸੈਂਸਿਟਿਵ ਆ ਤੇ ਤੁਸੀਂ ਨਿੰਬੂ, ਜਿਹੜੀਆਂ ਆਪਾਂ ਵੀਡੀਓ ਪਾਉਣੇ ਆ ਜੀ, ਤੇ ਤੁਸੀਂ ਨਿੰਬੂ ਨੂੰ ਸਕਿਪ ਕਰ ਸਕਦੇ ਹੋ। ਬਾਕੀ ਜਿਹੜੀਆਂ ਵੀ ਮੈਂ ਰੈਮੇਡੀਜ਼ ਪਾਉਣੀ ਆ ਤੁਸੀਂ ਸਾਰੀਆਂ ਲਗਾ ਸਕਦੇ ਹੋ। ਤੁਹਾਡੀ ਸੈਂਸਿਟਿਵ ਸਕਿਨ ਵਾਸਤੇ ਪੂਰੀਆਂ ਪਰਫੈਕਟ ਆ, ਕੋਈ ਉਹਦੇ ਵਿੱਚ ਉਹ ਨਹੀਂ ਹੋਵੇਗਾ, ਪਰ ਨਿੰਬੂ ਨਾ ਯੂਜ਼ ਕਰਿਓ ਤੁਸੀਂ। ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਛਾਪੇ, ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜਾ, ਜ਼ਿਲ੍ਹਾ ਫਗਵਾੜਾ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਸੰਦੀਪ ਸਿੱਧੂ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਸਿੱਧੂ ਸੁੱਖ, ਬਹੁਤ ਬਹੁਤ ਧੰਨਵਾਦ ਜੀ। ਆਈਡੀ ਲਖਵੀਰ ਕੌਰ ਕੌਂਕੇ ਕਲਾਂ ਤੋਂ, ਬਹੁਤ ਬਹੁਤ ਧੰਨਵਾਦ ਜੀ।
ਜਸਪ੍ਰੀਤ ਕੌਰ ਬੋਡੇ, ਜ਼ਿਲ੍ਹਾ ਮੋਗਾ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੁਸੀਂ ਇੰਨਾ ਪਿਆਰ ਕਰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਜੀ, ਬਹੁਤ ਜ਼ਿਆਦਾ ਧੰਨਵਾਦ ਤੁਹਾਡਾ। ਤੇ ਦੱਬ ਕੇ ਕਮੈਂਟ ਕਰਿਆ ਕਰੋ ਜੀ, ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ ਹਾਂ, ਆਪਾਂ ਕਦੇ ਵੀ ਕਿਸੇ ਦਾ ਨਾਮ ਨਹੀਂ ਛੱਡਿਆ। ਜਿੰਨੇ ਮੈਨੂੰ ਡੇਲੀ ਕਮੈਂਟ ਆਉਂਦੇ, ਮੈਂ ਸਾਰਿਆਂ ਦੇ ਨਾਮ ਬੋਲਦੀ ਹਾਂ। ਕਈ ਵਾਰੀ ਭੈਣਾਂ ਦੇ ਕਮੈਂਟ ਆ ਜਾਂਦੇ ਕਿ ਤੁਸੀਂ ਸਾਡਾ ਨਾਮ ਨਹੀਂ ਬੋਲਿਆ, ਪਰ ਮੈਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੀ ਹਾਂ। ਤੇ ਅੱਜ ਆਪਾਂ ਬਹੁਤ ਜ਼ਿਆਦਾ ਵਧੀਆ ਵੀਡੀਓ ਛਾਹੀਆਂ, ਪਿਗਮੈਂਟੇਸ਼ਨ ਵਾਸਤੇ, ਦਾਗ ਧੱਬਿਆਂ ਵਾਸਤੇ ਤੇ ਦੋ ਹੀ ਚੀਜ਼ਾਂ ਤੋਂ ਆਪਾਂ ਵੀਡੀਓ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਵਧੀਆ ਹੈ ਤੇ ਬਹੁਤ ਜ਼ਿਆਦਾ ਤੁਹਾਨੂੰ ਫਰਕ ਪਊਗਾ। ਤੇ ਸਿੰਪਲ ਜਿਹੀ ਵੀਡੀਓ ਆਪਾਂ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਤੇ ਚਲੋ ਜੀ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਚੀਜ਼ ਇੱਕ। ਆਹ ਆਪਣੇ ਕੋਲੇ ਹੈਗਾ ਜੀ ਜੈਫਲ, ਜਿਹਨੂੰ ਆਪਾਂ ਕਹਿੰਦੇ ਆ ਜੈਫਲ ਬੋਲਦੇ ਆ ਨਾ ਇਹਨੂੰ। ਤੇ ਇਹਨੂੰ ਆਪਾਂ ਪੀਸਣਾ ਹੈ। ਆਪਣੇ ਕੋਲੇ ਪੱਥਰ ਆ, ਆਹ ਆਪਣੇ ਕੋਲੇ ਹੈਗਾ ਗੁਲਾਬ ਜਲ। ਤੇ ਇਹਨੂੰ ਆਪਾਂ ਦੱਸਦੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਬਣਾਉਣਾ ਹੈ ਤੇ ਕਿਸ ਤਰੀਕੇ ਦੇ ਨਾਲ ਲਾਉਣਾ ਹੈ ਇਹਨੂੰ। ਤੇ ਵੀਡੀਓ ਤੇ ਬਣੇ ਰਹੋ, ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਫਿਰ ਕਈ ਵਾਰੀ ਕਮੈਂਟ ਕਰਦੇ ਹੋ ਤੁਸੀਂ ਕਿ ਇਹਨੂੰ ਕਿਵੇਂ ਬਣਾਉਣਾ ਹੈ, ਕਿਵੇਂ ਕਰਨਾ। ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦਿੰਨੇ ਆ ਵੀਡੀਓ ਦੇ ਵਿੱਚ ਹੀ। ਤੇ ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ। ਇਹਦੇ ਉੱਤੇ ਆਪਾਂ ਥੋੜਾ ਥੋੜਾ ਜਿੱਦਾਂ ਕਿ ਇਦਾਂ ਕਰਕੇ ਗੁਲਾਬ ਜਲ ਪਾ ਲੈਣਾ ਉੱਤੇ। ਤੇ ਇਹਨੂੰ ਤੁਸੀਂ ਡੇਲੀ ਦੀ ਡੇਲੀ ਬਣਾ ਕੇ ਤੁਸੀਂ ਇੱਕ ਪੱਥਰ ਰੱਖ ਲਿਓ ਆਪਦੇ ਕੋਲੇ ਤੇ ਤੁਸੀਂ ਆਪਣੇ ਚਿਹਰੇ ਦੇ ਉੱਪਰ ਰਾਤ ਨੂੰ ਲਗਾਉਣਾ ਹੈ। ਪੱਥਰ ਰੱਖ ਲਿਓ ਤੁਸੀਂ, ਓਨਾ ਕੁ ਬਣਾ ਲਿਓ ਤੇ ਆਪਣਾ ਡੇਲੀ ਲਗਾ ਲਿਆ ਕਰੋ ਓਨਾ ਕੁ। ਇਹਦੇ ਥੋੜੀ ਮਿਹਨਤ ਤਾਂ ਜ਼ਰੂਰ ਲੱਗੂਗੀ ਜੀ, ਟਾਈਮ ਲੱਗੂਗਾ, 2-3 ਮਿੰਟ ਤਾਂ ਲੱਗ ਹੀ ਜਾਂਦੇ ਆ, ਕਿਉਂਕਿ ਇਹ ਹਾਰਡ ਹੁੰਦਾ ਬਹੁਤ ਜ਼ਿਆਦਾ ਤੇ ਇਹਨੂੰ ਮਤਲਬ ਰਗੜਨਾ ਹੈ ਆਪਾਂ, ਪਰ ਇਹ ਮੁੱਕਦਾ ਨਹੀਂ ਬਹੁਤ ਟਾਈਮ। ਤੇ ਜੇ ਤੁਸੀਂ ਤਾਜ਼ਾ ਹੀ ਬਣਾ ਕੇ ਇਹਨੂੰ ਲਗਾਓਗੇ ਤੇ ਬਹੁਤ ਜਲਦੀ ਤੁਹਾਡੇ ਫਰਕ ਪੈ ਜਾਊਗਾ। ਛਾਹੀਆਂ ਵਗੈਰਾ, ਪਿਗਮੈਂਟੇਸ਼ਨ, ਦਾਗ ਧੱਬੇ ਤੁਹਾਡੇ ਜੜ ਤੋਂ ਖਤਮ ਹੋ ਜਾਣਗੇ। ਬਹੁਤ ਵਧੀਆ ਚੀਜ਼ ਹੈ।
ਤੇ ਇਹਨੂੰ ਤੁਸੀਂ ਡੇਲੀ ਦੀ ਡੇਲੀ ਇਸੇ ਨੂੰ ਹੀ ਤੁਸੀਂ, ਆ ਦੇਖੋ ਜੀ, ਆਪਾਂ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੈ, ਇੰਨੀ ਕੁ ਆਪਣੇ ਕੋਲੇ ਕਰੀਮ ਬਣ ਗਈ। ਜ਼ਿਆਦਾ ਨਹੀਂ ਬਣਾਉਣਾ ਇਹਨੂੰ, ਬਸ ਥੋੜੀ ਜਿਹੀ ਬਣਾਓ ਤੁਸੀਂ, ਡੇਲੀ ਦੀ ਡੇਲੀ ਬਣਾਓ ਤਾਜ਼ਾ। ਜਿਵੇਂ ਕਹਿੰਦੇ ਹਰ ਚੀਜ਼ ਤਾਜ਼ੀ ਜਿਹੜੀ ਹੁੰਦੀ ਉਹ ਬਹੁਤ ਵਧੀਆ ਹੁੰਦੀ। ਜਿਵੇਂ ਆਪਾਂ ਕਹਿੰਦੇ ਤਾਜ਼ੀ ਹੈ ਨਾ ਸਬਜ਼ੀ ਬਣਾਈਏ, ਉਨੀ ਕੁ ਫਰਿੱਜ ਦੇ ਵਿੱਚ ਨਾ ਰੱਖੀਏ। ਬਾਕੀ ਹੁੰਦਾ ਹੈ ਕਿ ਆਪਾਂ ਆਟਾ ਵੀ ਓਨਾ ਕੁ ਤਾਜ਼ਾ ਗੁੰਨ ਕੇ, ਜਿਹੜੇ ਕਈਆਂ ਭੈਣਾਂ ਨੂੰ ਆਦਤ ਹੁੰਦੀ ਹੈ ਕਿ ਆਟਾ ਗੁੰਨ ਕੇ ਫਰਿੱਜ ਦੇ ਵਿੱਚ ਰੱਖ ਦਿੰਦੇ ਆ, ਆਪਾਂ ਕਹਿੰਦੇ ਚਲੋ ਸੁਬਾਹ ਪਕਾ ਲਾਂਗੇ, ਤੇ ਇਹ ਬਹੁਤ ਹੀ ਜ਼ਿਆਦਾ ਮਾੜਾ ਆਪਣੀ ਸਿਹਤ ਵਾਸਤੇ। ਤੇ ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਏ, ਸਬਜ਼ੀ ਵੀ ਉਨੀ ਕੁ ਬਣਾ ਲਿਆ ਕਰੋ, ਥੋੜੀ ਸੁਬਾਹ ਸ਼ਾਮ ਬਣਾ ਲਿਆ ਕਰੋ, ਤੇ ਆਟਾ ਵੀ ਓਨਾ ਕੁ ਗੁੰਨ ਲਿਆ ਕਰੋ ਕਿ ਜਿਹੜਾ ਵਧੇ ਨਾ। ਫਰਿੱਜ ਦੇ ਵਿੱਚ ਚੀਜ਼ ਰੱਖ ਕੇ ਬਿਲਕੁਲ ਨਾ ਖਾਇਆ ਕਰੋ, ਮਤਲਬ ਬਹੁਤ ਹੀ ਮਾੜੀ ਆ ਚੀਜ਼ ਜੇ ਆਪਾਂ ਫਰਿੱਜ ਦੇ ਵਿੱਚ ਰੱਖਦੇ ਆ। ਕਈਆਂ ਭੈਣਾਂ ਨੂੰ ਆਦਤ ਹੁੰਦੀ ਆ, ਅਦਰਕ ਹੋ ਗਿਆ, ਲਸਣ ਹੋ ਗਿਆ, ਫਰਿੱਜ 'ਚ ਲਾ ਦਿੰਦੀਆਂ ਹਨਾ, ਪੇਸਟ ਬਣਾ ਕੇ ਲਾ ਦਿੰਦੀਆਂ। ਕਿ ਕਈ ਵਾਰ ਕੀ ਹੁੰਦਾ ਕਿ ਪਹਿਲਾਂ ਆਪਾਂ ਫਿਰ ਤੁਹਾਨੂੰ ਦੱਸਦੇ ਹਾਂ ਜੀ ਉਹਦੇ ਬਾਰੇ ਵੀ। ਤੇ ਆਹ ਆਪਾਂ ਕਰ ਲਈਏ ਕੰਪਲੀਟ, ਮੈਂ ਭੁੱਲ ਹੀ ਗਈ, ਮੈਂ ਦੱਸਣ ਲੱਗ ਗਈ ਤੁਹਾਨੂੰ। ਤੇ ਆਹ ਦੇਖੋ ਜੀ, ਆਪਣੇ ਲਾਉਣ ਜੋਗਾ ਹੋ ਗਿਆ। ਇਹਨੂੰ ਤੁਸੀਂ ਧੋ ਕੇ ਰੱਖ ਦਿਓ, ਦੂਸਰੇ ਦਿਨ ਫੇਰ ਤੁਸੀਂ ਉਹ ਕਰ ਲਿਓ। ਇਹ ਜਿਹੜੀ ਹੁਣ ਆਪਣੀ ਬਣ ਗਈ ਆ ਕਰੀਮ, ਆਹ ਦੇਖੋ ਜੀ, ਪੀਚ ਜਿਹਾ ਕਲਰ ਇਹਦਾ ਬਣ ਜਾਂਦਾ ਕਰੀਮ ਦਾ। ਤੇ ਇਹਨੂੰ ਕੀ ਕਰਨਾ ਆਪਾਂ, ਇਦਾਂ ਕਰਕੇ ਆਪਣਾ ਚੰਗੀ ਤਰ੍ਹਾਂ ਫੇਸ ਨੂੰ ਕਲੀਨ ਕਰਕੇ ਜਦੋਂ ਰਾਤ ਨੂੰ ਤੁਸੀਂ ਸੌਣ ਜਾਣਾ ਤੇ ਇਹਨੂੰ ਤੁਸੀਂ ਇਦਾਂ ਇਦਾਂ ਕਰਕੇ, ਮੇਰੇ ਤਾਂ ਵੈਸੇ ਹੈ ਨਹੀਂ ਛਾਈਆਂ ਵਗੈਰਾ, ਮੈਂ ਤੁਹਾਨੂੰ ਇੱਕ ਦਿਖਾ ਰਹੀ ਹਾਂ, ਇਸ ਕਰਕੇ ਮੈਂ ਥੋੜਾ ਜਿਹਾ ਰਗੜਿਆ ਏ, ਕਿਉਂਕਿ ਮੇਰੇ ਛਾਈਆਂ ਵਗੈਰਾ ਬਿਲਕੁਲ ਨਹੀਂ, ਮੈਨੂੰ ਆਇਆ ਕਿ ਵੇਸਟ ਹੋਊਗਾ। ਮੈਂ ਤੁਹਾਨੂੰ ਦੱਸਣ ਵਾਸਤੇ ਕਿ ਆਹ ਤਰੀਕਾ ਸਹੀ ਹੈ ਜਿਹੜਾ ਤੁਸੀਂ ਇਦਾਂ ਲਗਾ ਸਕਦੇ ਹੋ। ਤੇ ਇਹਨੂੰ ਆਪਾਂ ਇਦਾਂ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਲਗਾ ਲੈਣਾ ਹੈ। ਤੇ ਕੁਝ ਕੁ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਤੁਹਾਡੇ ਚਿਹਰਾ ਇੱਕਦਮ ਸਾਫ਼ ਹੋ ਗਿਆ। ਜੇ ਤੁਹਾਡੇ ਛਾਈਆਂ ਵਗੈਰਾ ਨਹੀਂ ਹੈਗੀਆਂ, ਆਟੋਮੈਟਿਕ ਹੀ ਤੁਹਾਡਾ ਫੇਸ ਆ ਜਿਹੜਾ ਗਲੋ ਕਰੂਗਾ। ਜਦੋਂ ਤੁਹਾਡੇ ਛਾਈਆਂ ਹੁੰਦੀਆਂ, ਪਿਗਮੈਂਟੇਸ਼ਨ ਹੋ ਜਾਂਦੀ ਫੇਸ ਦੇ ਉੱਪਰ, ਸਨਬਰਨ ਹਨਾ, ਉਹ ਮਤਲਬ ਬਿਲਕੁਲ ਵੀ ਵਧੀਆ ਨਹੀਂ ਲੱਗਦਾ। ਫਿਰ ਤੁਸੀਂ ਚਾਹੇ ਕਿਹੜੀ ਮਰਜ਼ੀ ਕਰੀਮ ਕੁਝ ਵੀ ਲਗਾਈ ਚੱਲੋ, ਗਲੋ ਫਿਰ ਤੁਹਾਡੇ ਚਿਹਰੇ ਤੇ ਆਉਣਾ ਮੁਸ਼ਕਲ ਹੀ ਆ, ਕਿਉਂਕਿ ਜੇ ਸਕਿਨ ਸਾਫ਼ ਆ, ਸਾਫ਼ ਸਕਿਨ ਦੇ ਉੱਪਰ ਹੀ ਗਲੋ ਸੋਹਣਾ ਲੱਗਦਾ ਹੈ ਨਾ, ਗਲੋ ਆ ਜਾਂਦਾ ਹੈ ਜੇ ਆਪਾਂ ਕੁਝ ਵੀ ਥੋੜਾ ਜਿਹਾ ਵੀ ਲਗਾ ਲਾਂਗੇ। ਜਦੋਂ ਆਪਣੇ ਛਾਈਆਂ ਪਿਗਮੈਂਟੇਸ਼ਨ ਹੋਵੇ ਚਿਹਰੇ ਦੇ ਉੱਤੇ, ਉਹਨਾਂ ਦੇ ਚਿਹਰੇ ਤੇ ਗਲੋ ਕਦੇ ਵੀ ਨਹੀਂ ਆਉਂਦਾ, ਇਹ ਤੁਸੀਂ ਨੋਟ ਕਰ ਲਿਓ। ਤੇ ਆਹ ਸਿੰਪਲ ਜਿਹਾ ਕੰਮ ਆਪਾਂ ਤੁਹਾਨੂੰ ਦੱਸਤਾ, ਮੈਂ ਇੱਕ ਤੁਹਾਨੂੰ ਦਿਖਾਉਣਾ ਹੀ ਸੀ ਕਿ ਇਸ ਤਰੀਕੇ ਦੇ ਨਾਲ ਤੁਸੀਂ ਲਗਾ ਲਿਓ। ਮੈਂ ਜਸਟ ਥੋੜਾ ਜਿਹਾ ਲਗਾਇਆ ਹੈ ਕਿਉਂਕਿ ਮੇਰੇ ਨਹੀਂ ਹੈਗੀ, ਮੈਂ ਤਾਂ ਚਲੋ ਇਦਾਂ ਹੀ ਤੁਹਾਨੂੰ ਦਿਖਾਉਣ ਵਾਸਤੇ ਕਿ ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਵਾਂ ਕਿ ਕਈ ਵਾਰ ਭੈਣਾਂ ਨੂੰ ਨਹੀਂ ਪਤਾ ਲੱਗਦਾ ਹਨਾ ਵੀ ਕਿਸ ਤਰੀਕੇ ਦੇ ਨਾਲ ਕਿਵੇਂ ਬਣਾਉਣਾ ਹੈ, ਕੀ ਕਰਨਾ ਹੈ।
ਤੇ ਤੁਸੀਂ ਥੋੜਾ ਇਹਨੂੰ ਚੰਗੀ ਤਰ੍ਹਾਂ ਰਗੜ ਕੇ ਪਰ ਬਣਾ ਲਿਆ ਕਰੋ ਤੁਸੀਂ ਤਾਜ਼ਾ ਤਾਜ਼ਾ। ਤਾਜ਼ੇ ਦੀ ਗੱਲ ਜਿਵੇਂ ਆਪਾਂ ਤੁਹਾਨੂੰ ਦੱਸ ਰਹੇ ਸੀ ਪਹਿਲਾਂ ਵੀ, ਫਰਿੱਜ ਦੇ ਵਿੱਚ ਇੱਕ ਤਾਂ ਆਟਾ ਨਾ ਤੁਸੀਂ ਰਾਤ ਨੂੰ ਚੱਕ ਕੇ ਫਰਿੱਜ ਦੇ ਵਿੱਚ ਨਾ ਲਾਇਆ ਕਰੋ, ਸਵੇਰ ਉਹ ਨਾ ਪਕਾਇਆ ਕਰੋ। ਬਹੁਤ ਜ਼ਿਆਦਾ ਅੱਜ ਕੱਲ੍ਹ ਜੀ ਪਹਿਲਾਂ ਹੀ ਬਿਮਾਰੀਆਂ ਬਹੁਤ ਜ਼ਿਆਦਾ ਹੈ। ਬਾਕੀ ਇਹ ਹੈ ਕਿ ਸਬਜ਼ੀ ਆ ਤੁਸੀਂ ਉਨੀ ਕੁ ਬਣਾ ਲਓ ਜਿੰਨਾ ਕੁ ਤੁਹਾਨੂੰ ਪਤਾ ਹੈ ਵੀ ਆਪਣੀ ਫੈਮਿਲੀ ਇੰਨੀ ਕੁ ਹੈ, ਉਨੀ ਕੁ ਤੁਸੀਂ ਸਬਜ਼ੀ ਬਣਾਓ। ਤੇ ਕਈਆਂ ਭੈਣਾਂ ਨੂੰ ਆਦਤ ਹੁੰਦੀ ਆ ਕਿ ਲਸਣ ਅਦਰਕ ਦੀ ਪੇਸਟ ਬਣਾ ਕੇ ਰੱਖ ਲੈਂਦੇ ਆ। ਆਪਾਂ ਵੀਡੀਓ ਵੀ ਦੇਖਦੇ ਆ ਕਈ ਕਿ ਕਹਿ ਦਿੰਦੇ ਆ ਤੁਹਾਡਾ ਹਫਤੇ ਦਾ ਕੰਮ ਹੋ ਜਾਊਗਾ। ਦੇਖੋ ਜੀ, ਆਪਣੀ ਸਿਹਤ ਨਾਲੋਂ ਵੱਧ ਕੇ ਕੋਈ ਚੀਜ਼ ਨਹੀਂ ਗੀ। ਮੈਨੂੰ ਇਹ ਲੱਗਦਾ ਕਿ ਪਹਿਲਾਂ ਸਿਹਤ ਜ਼ਰੂਰੀ ਆ। ਜੇ ਆਪਾਂ ਆਪਣੀ ਸਿਹਤ ਵਾਸਤੇ ਥੋੜਾ ਟਾਈਮ ਨਹੀਂ ਨਾ ਕੱਢ ਸਕਦੇ ਤੇ ਫਿਰ ਆਪਾਂ ਨੇ ਕਿਉਂ ਕੀ ਜਿਉਣਾ ਹੈਗਾ, ਹਨਾ? ਇਹ ਹੈਗਾ ਵੀ ਥੋੜਾ ਜਿਹਾ ਟਾਈਮ ਆਪਣੀ ਸਿਹਤ ਵਾਸਤੇ ਕੱਢੋ। ਜੇ ਤੁਸੀਂ ਲਸਣ ਅਦਰਕ ਆ ਫਰੈਸ਼ ਹੀ ਤੁਸੀਂ ਪਾਓ ਸਬਜ਼ੀ ਦੇ ਵਿੱਚ, ਪੇਸਟ ਬਣਾ ਕੇ ਤੁਸੀਂ ਨਾ ਰੱਖੋ ਜੀ। ਉਹ ਬਹੁਤ ਜ਼ਿਆਦਾ ਨਾ ਆਪਣੀ ਸਿਹਤ ਵਾਸਤੇ ਬਹੁਤ ਜ਼ਿਆਦਾ ਖਰਾਬ ਆ। ਬੇਹੀ ਸਬਜ਼ੀ ਹੋ ਗਈ, ਬੇਹਾ ਆਟਾ ਹੋ ਗਿਆ, ਆਟਾ ਤਾਂ ਬਹੁਤ ਹੀ ਮਾੜਾ। ਦੇਖੋ ਜੀ, ਪਹਿਲਾਂ ਆਟੇ ਚੰਗੇ ਹੁੰਦੇ ਸੀ ਨਾ, ਜੇ ਰਾਤ ਨੂੰ ਚੱਕ ਕੇ ਰੱਖ ਦਿੰਦੇ ਤੇ ਸੁਬਾਹ ਪਕਾ ਲੈਂਦੇ, ਉਹ ਵਧੀਆ। ਹੁਣ ਦੇ ਤੁਸੀਂ ਆਟਾ ਤੁਸੀਂ ਟਰਾਈ ਕਰਕੇ ਦੇਖਿਓ, ਜਿਹੜਾ ਤੁਸੀਂ ਰਾਤ ਨੂੰ ਰੋਟੀ ਦਾ ਆਟਾ ਚੱਕ ਕੇ ਰੱਖ ਦੋਗੇ ਨਾ, ਉਹਦੇ ਨਾਲ ਉਹ ਕਾਲਾ ਹੋ ਜਾਊਗਾ ਸੁਬਾਹ ਨੂੰ। ਤੇ ਆਪਾਂ ਬਹੁਤ ਸੁਣਦੇ ਆ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਜਿਹੜੀਆਂ ਬੀਬੀਆਂ ਆਟਾ ਚੱਕ ਕੇ ਰਾਤ ਨੂੰ ਫਰਿੱਜ ਦੇ ਵਿੱਚ ਲਾਉਂਦੀਆਂ ਕਿ ਉਹਨਾਂ ਦੇ ਘਰੇ ਕਦੇ ਵੀ ਮਤਲਬ ਤੰਦਰੁਸਤੀ ਤਾਂ ਆਉਂਦੀ ਨੀ ਗੀ ਤੇ ਬਾਕੀ ਵੈਸੇ ਵੀ ਕੋਈ ਬਰਕਤ ਨਹੀਂ ਆਉਂਦੀ। ਜਦੋਂ ਤੰਦਰੁਸਤੀ ਨਹੀਂ ਹੋਣੀ, ਬਰਕਤ ਕਿੱਥੋਂ ਹੋਊਗੀ? ਮੇਨ ਹੈਗੀ ਤੰਦਰੁਸਤੀ। ਜੇ ਤੰਦਰੁਸਤ ਆਪਣੀ ਸਿਹਤ ਸਹੀ ਆ ਤੇ ਆਪਣੇ ਵਾਸਤੇ ਹਰ ਚੀਜ਼ ਵਧੀਆ ਏ। ਤੇ ਮੈਂ ਤਾਂ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਤੁਸੀਂ ਦੱਸਿਓ ਜੇ ਮੇਰੀਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਜ਼ਰੂਰ ਕਮੈਂਟ ਕਰਿਓ। ਤੇ ਇੱਕ ਇਹ ਹੈਗਾ ਕਿ ਅਦਰਕ ਫਰਿੱਜ ਦੇ ਵਿੱਚ ਨਾ ਰੱਖਿਆ ਕਰੋ, ਲਸਣ ਨਾ ਰੱਖਿਆ ਕਰੋ। ਗੰਢਾ ਤਾਂ ਚਲੋ ਆਪਾਂ ਬਾਹਰ ਹੀ ਰੱਖ ਦਿੰਦੇ ਹਾਂ, ਪਰ ਕੀ ਮੈਂ ਇੱਕ ਦੋ ਭੈਣਾਂ ਦੇਖੀਆਂ ਏ, ਮੈਂ ਇਸ ਕਰਕੇ ਕਿਹਾ ਏ। ਮੈਨੂੰ ਨਹੀਂ ਪਤਾ ਵੀ ਸਾਰੀਆਂ ਭੈਣਾਂ ਲਸਣ ਅਦਰਕ ਬਾਹਰ ਰੱਖਦੀਆਂ ਕਿ ਫਰਿੱਜ ਵਿੱਚ, ਪਰ ਮੈਂ ਇੱਕ ਦੋ ਭੈਣਾਂ ਦੇਖੀਆਂ ਏ ਜਿਨ੍ਹਾਂ ਨੇ ਲਸਣ ਵੀ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀਗਾ ਤੇ ਅਦਰਕ ਵੀ। ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਵੀ ਦੀਦੀ ਤੁਸੀਂ ਇਹ ਨਾ ਰੱਖਿਆ ਕਰੋ ਇਦਾਂ। ਕਹਿੰਦੇ ਨਹੀਂ, ਅਸੀਂ ਤਾਂ ਰੱਖ ਲੈਂਦੇ ਆ, ਮਤਲਬ ਸਾਨੂੰ ਤਾਂ ਕੋਈ ਉਹ ਨਹੀਂ ਹੈਗਾ। ਮੈਂ ਕਿਹਾ ਚਲੋ ਠੀਕ ਹੈ ਜੀ, ਆਪਾਂ ਫਿਰ ਕੀ ਕਹਿ ਸਕਦੇ ਹਾਂ, ਹਨਾ? ਤੇ ਰੱਖਿਓ, ਆਪਣੀ ਸਿਹਤ ਜ਼ਰੂਰੀ ਆ ਜੀ। ਸਿਹਤ ਆ ਤਾਂ ਸਾਰਾ ਕੁਛ ਹੀ ਆ। ਸਿਹਤ ਵਾਸਤੇ ਆਪਾਂ 5 ਮਿੰਟ ਵੱਧ ਵੀ ਕੰਮ ਕਰ ਲਾਂਗੇ ਤੇ ਉਹ ਆਪਣੇ ਪਰਿਵਾਰ ਵਾਸਤੇ ਕੋਈ ਚੱਕਰ ਨਹੀਂ ਜੀ। ਤੁਸੀਂ 10 ਮਿੰਟ ਵੱਧ ਲਾ ਲਿਆ ਕਰੋ ਕਿ ਆਟਾ ਵੀ ਸੱਜਰਾ ਹੀ ਗੁੰਨ ਲਿਆ, ਸਬਜ਼ੀ ਵੀ ਥੋੜੀ ਬਣਾ ਲਈ, ਸੱਜਰੀ ਬਣਾ ਲਈ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਓਕੇ ਜੀ, ਧੰਨਵਾਦ।